ਇਹ ਮੈਂ ਕੀ ਪੜ੍ਹ ਰਿਹਾ ਜੀ, ਕਹਿੰਦੇ ਬੀਬੀ ਭਰਾਜ ਹੋਣੀ ਸਭ ਤੋਂ ਗਰੀਬ ਵਿਧਾਇਕਾਂ ਦੀ ਲਿਸਟ 'ਚ ਨੇ। ਕਥਿਤ ਤੌਰ ਤੇ ਇਹ ਤਾਂ ਕਹਿ ਰਹੇ ਸੀ ਵੀ ਆਪਾਂ ਫੋਰਚੂਨਰ ਬਾਏ ਕਰਨੀ ਆ ਹੁਣ ਥੋੜੇ ਦਿਨਾਂ 'ਚ।
ਨਹੀਂ, ਦੇਖੋ, ਫੋਰਚੂਨਰ ਇਹਨਾਂ ਨੇ ਬਾਈ ਕੀਤੀ ਆ ਕਿ ਨਹੀਂ ਕੀਤੀ, ਇਹ ਮੈਨੂੰ ਨਹੀਂ ਪਤਾ ਬਈ।
ਜੀ
ਗੱਲ ਇਹ ਆ ਕਿ ਅਸਲ ਦੇ ਵਿੱਚ ਇੱਕ ਨਾ ਲਿਸਟ ਜਾਰੀ ਹੋਈ ਹੈ ਕਿ ਸਭ ਤੋਂ ਗਰੀਬ ਐਮਐਲਏ ਕੌਣ ਆ ਤੇ ਸਭ ਤੋਂ ਅਮੀਰ ਐਮਐਲਏ ਕੌਣ ਆ ਇੰਡੀਆ 'ਚ।
ਜੀ। ਜੀ ਜੀ
ਤਾਂ ਸਭ ਤੋਂ ਗਰੀਬ ਐਮਐਲਏ ਹੈ ਨਿਰਮਲ ਕੁਮਾਰ ਧਾਰਾ, ਭਾਜਪਾ ਦਾ, ਪੱਛਮ ਬੰਗਾਲ ਤੋਂ, ਸਤਾਰਾਂ ਸੌ ਦੀ ਪ੍ਰਾਪਰਟੀ ਹੈ। ਨਰਿੰਦਰ ਪਾਲ ਸਵਣਾ ਫਾਜ਼ਿਲਕਾ ਤੋਂ, ਆਮ ਆਦਮੀ ਪਾਰਟੀ ਦਾ, ਉਹ ਦੂਸਰੇ ਨੰਬਰ ਦਾ ਗਰੀਬ ਹੈ, ਅਠਾਰਾਂ ਹਜ਼ਾਰ ਤਿੰਨ ਸੌ ਸੱਤਰ ਦਾ। ਰਹਿੰਦਾ ਇਹ ਵੀ ਲਗਜ਼ਰੀ ਗੱਡੀ 'ਚ ਹੀ ਆ, ਪਤਾ ਨਹੀਂ ਕਿਹਦੀ, ਹੁਣ ਤੁਸੀਂ ਪਤਾ ਕਰਨਾ। ਤੇ ਤੀਸਰੀ ਇੰਡੀਆ 'ਚੋਂ ਸਭ ਤੋਂ ਗਰੀਬ ਹੈ ਬੀਬੀ Narinder Kaur Bharaj, ਚੌਵੀ ਹਜ਼ਾਰ ਚਾਰ ਸੌ ਨੌਂ ਦੀ ਪ੍ਰਾਪਰਟੀ ਆ।
ਜੀ
ਤਾਂ ਮਤਲਬ ਇਹ ਆ ਕਿ ਟੌਪ ਤਿੰਨ ਦੇ ਵਿੱਚ ਤੇ ਦੋ ਗਰੀਬ ਆਪਣੇ ਹੀ ਹੋ ਗਏ।
ਜੀ
ਇਹ ਬੜੀ ਗਰੀਬੀ ਗਰੀਬੀ ਦੀ ਖੇਡ ਚੱਲ ਰਹੀ ਆ।
ਜੀ
ਉਧਰੋਂ ਸਭ ਤੋਂ ਅਮੀਰ ਹੈ ਜਿਹੜਾ, ਉਹ ਵੀ ਭਾਜਪਾ ਦਾ ਹੀ ਹੈ, ਪਰਾਗ ਸ਼ਾਹ, ਤੇਤੀ ਸੌ ਤਿਰਾਸੀ ਕਰੋੜ ਦੀ ਜਾਇਦਾਦ। ਦੂਜਾ ਕਾਂਗਰਸੀ ਹੈ ਸ਼ਿਵ ਕੁਮਾਰ, ਚੌਦਾਂ ਸੌ ਤੇਰਾਂ ਕਰੋੜ ਦੀ, ਤੇ ਬਾਕੀ ਹੈਗਾ ਪੁੱਟੂ ਸਵਾਮੀ ਗੋੜਾ, ਇਹ ਕਰਨਾਟਕ ਦਾ ਹੀ ਆ, ਇਹ ਆਜ਼ਾਦ ਆ, ਆਜ਼ਾਦ ਪਰਿੰਦਾ, ਬਾਰਾਂ ਸੌ ਸਤਾਹਠ ਕਰੋੜ। ਅੱਛਾ, ਹੁਣ ਜਿਹੜੀ ਇਹ ਸਾਰੀ ਗਿਣਤੀ ਹੋਈ ਆ ਨਾ, ਪਹਿਲਾਂ ਮੈਂ ਵੀ ਹੈਰਾਨ ਸਾਂ ਕਿ ਕਿਵੇਂ।
ਜੀ
ਤਾਂ ਇਹ ਜਿਹੜੇ ਮਤਲਬ ਕਿ ਬਾਈ ਤੱਕ ਇਹਨਾਂ ਦੇ, ਜਿਵੇਂ ਆਪਣੇ ਲਾਸਟ ਚੋਣ ਹੋਈ ਆ ਵਿਧਾਇਕਾਂ ਦੀ, ਕਦੋਂ ਹੋਈ ਆ? ਬਾਈ ਚ। ਤਾਂ ਉਹ ਬਾਈ ਵਾਲੇ ਹਲਫਨਾਮਿਆਂ ਦੀ ਹੀ ਸ਼ਾਇਦ, ਜਿਵੇਂ ਮਤਲਬ ਕਿ ਲਾਸਟ ਇਲੈਕਸ਼ਨ ਸੀਗਾ ਕਰਨਾਟਕ ਦਾ ਜਿਹੜਾ ਸੀਗਾ, ਉਹ ਸ਼ਾਇਦ ਆਪਣੇ ਤੋਂ ਬਾਅਦ ਹੁੰਦਾ ਹੈ, ਯਾਨੀ ਬਾਈ ਤੋਂ ਬਾਅਦ, ਤਾਂ ਉਹ ਉਦੋਂ ਤੋਂ ਜਿਹੜੇ ਹਲਫਨਾਮੇ ਸੀਗੇ, ਤਾਜ਼ੇ ਹਲਫਨਾਮੇ ਸੀ, ਉਹਦੇ ਆਧਾਰ ਤੇ ਆ।
ਜੀ ਜੀ
ਤਾਂ ਬੀਬੀ ਭਰਾਜ ਜਦੋਂ ਹੁਣ ਦੁਬਾਰਾ ਕਿਤੇ ਇਲੈਕਸ਼ਨ ਲੜਨਗੇ ਤੇ ਦੁਬਾਰਾ ਹਲਫਨਾਮਾ ਭਰਨਗੇ, ਅਸਲੀ ਤਸਵੀਰ ਤੇ ਉਦੋਂ ਨਿਕਲੇਗੀ ਨਾ ਕਿ ਪ੍ਰਾਪਰਟੀ ਕਿੰਨੇ ਗੁਣਾ ਵੱਧਦੀ ਆ।
ਜੀ
ਠੀਕ ਹੈ ਨਾ ਜੀ? ਹਾਲਾਂਕਿ ਇਹ ਡਿਕਲੇਰੇਸ਼ਨ ਹੁੰਦੀ ਆ ਨਿੱਤਾ, ਤੁਹਾਨੂੰ ਪਤਾ ਅੱਜ ਕੱਲ ਤੇ ਪ੍ਰਾਪਰਟੀ ਇੰਡੀਆ 'ਚ ਬਣਾਉਣੋਂ ਹੀ ਹਟ ਗਏ, ਉੱਥੇ ਕੈਨੇਡਾ ਆਸਟ੍ਰੇਲੀਆ 'ਚ ਇੱਧਰ ਹੀ ਕੱਢ ਦਿੰਦੇ ਨੇ ਪੈਸੇ। ਅੱਜ ਕੱਲ ਆਸਟ੍ਰੇਲੀਆ ਬੜਾ ਮਸ਼ਹੂਰ ਹੋਇਆ, ਕਹਿੰਦੇ ਕਿ ਉੱਥੇ ਬੜਾ ਅੱਛਾ ਕੰਮ ਆ ਬਹੁਤ, ਉੱਥੇ ਵੀ ਬਿਜ਼ਨਸ ਅੱਛੇ ਰਿਟਰਨ ਦੇ ਰਹੇ ਨੇ, ਉੱਥੇ ਵੀ ਪੈਸਾ ਵਾਹਵਾ ਭੇਜ ਰਹੇ ਨੇ।
ਚੰਗਾ ਸਕੋਪ ਹੈ।
ਹਾਂਜੀ ਹਾਂ, ਭਵਿੱਖ ਅੱਛਾ ਹੈ, ਬਿਲਕੁਲ ਬਿਲਕੁਲ।
ਜੀ ਜੀ
ਬੜਾ ਤੁਸੀਂ ਬੜਾ ਸੋਹਣਾ ਲਫ਼ਜ਼ ਇਸਤੇਮਾਲ ਕੀਤਾ ਕਿ ਸਕੋਪ ਅੱਛਾ ਹੈ, ਤੇ ਉਧਰ ਨੂੰ ਬਸ ਤੋਪ ਦਾ ਮੂੰਹ ਕਰ ਦਿੱਤਾ ਜਿੱਧਰ ਸਕੋਪ ਹੈ। ਤਾਂ ਫਿਲਹਾਲ Narinder Kaur Bharaj ਤੀਜੇ ਨੰਬਰ ਦੀ ਗਰੀਬ ਵਿਧਾਇਕਾ ਹੈ, ਤੇ ਵੇਖ ਲਓ ਰੌਲਾ ਜਿਹੜਾ ਉਹ ਪੱਚੀ ਤੀਹ ਲੱਖ ਤੋਂ ਸ਼ੁਰੂ ਹੋ ਕੇ ਪਚਵੰਜਾ ਲੱਖ ਤੱਕ ਵੀ ਚਲਾ ਜਾਂਦਾ ਹੈ।
ਜੀ, ਫਿਰ ਰੌਲੇ ਤਾਂ ਪੈਣੇ ਹੀ ਆ ਭਾਈ, ਜਦ ਇੰਨਾ ਗਰੀਬ ਵਿਧਾਇਕ ਹੋਵੇ ਤਾਂ ਕੁਛ ਤਾਂ ਹੋਊਗਾ ਹੀ। ਫਿਰ ਅਗਲੇ ਨੇ ਵੀ ਤਾਂ ਆਪਣੇ ਜੀਣ ਦੇ ਲਈ ਤੇ ਸੰਪਤੀ ਚਾਹੀਦੀ ਹੈ ਨਾ। ਚਲੋ ਆਪਾਂ ਖੈਰ ਇਸ ਤੇ ਕਿਉਂ ਚਰਚਾ ਕਰ ਰਹੇ ਹਾਂ, ਕਥਿਤ ਗੱਲਾਂ ਤੇ ਅੱਗੇ ਵਧਦੇ ਹਾਂ। ਸੋ ਕਰਨਲ ਮਾਮਲੇ ਦੇ ਵਿੱਚ ਨਿਆਇਕ ਜਾਂਚ ਦੇ ਹੁਕਮ ਦੇ ਦਿੱਤੇ ਗਏ ਨੇ ਜੀ। ਇਹ ਵੀ ਮਾਮਲਾ ਚੰਗਾ ਤੂਲ ਫੜਿਆ ਹੋਇਆ ਸੀ, ਪਰ ਜਦੋਂ ਤੋਂ ਕੱਲ ਤੋਂ ਐਕਟਿਵ ਹੋਏ ਨੇ ਇੱਧਰਲੇ ਬੰਨੇ ਨੂੰ ਪੁਲਿਸ ਮੁਲਾਜ਼ਮ ਨਾਨਕ ਸਿੰਘ ਵੀ ਉੱਥੇ ਲਗਾਤਾਰ ਬਾਰਡਰ ਤੇ ਫਿਰ ਰਹੇ ਨੇ, ਤੇ ਹੁਣ ਇੱਧਰ ਨੂੰ ਧਿਆਨ ਥੋੜਾ ਘਟਿਆ, ਪਰ ਹੁਣ ਮੌਜੂਦਾ ਜਾਣਕਾਰੀ ਕੀ ਹੈ ਇਸ ਦੀ?
ਦੇਖੋ, ਗੱਲ ਇਹ ਆ ਕਿ ਸਭ